ਦੂਜਾ ਬਚਨ ਆਖਿਆ, ਕਦੀ ਘਰ ਵਿੱਚ ਤਮਾਕੂ ਨਸ਼ੇ ਦੀ ਵਰਤੋਂ ਨਹੀਂ ਕਰਨੀ। ਉਦੋਂ ਤਮਾਕੂ ਬੜਾ ਪ੍ਰਚਲਿਤ ਨਸ਼ਾ ਸੀ। ਹਜ਼ੂਰ ਨੇ ਬਚਨ ਸਮਝਾਇਆ ਵੀ ਕਦੀ ਘਰ ਵਿੱਚ ਨਸ਼ਾ ਨਹੀਂ ਵਰਤਣਾ। ਔਰ ਜਿਹੜਾ ਤੀਜਾ ਬਚਨ ਆਖਿਆ, ਉਹ ਆਖਿਆ ਅੰਮ੍ਰਿਤ ਵੇਲੇ ਉੱਠ ਕੇ ਅੰਮ੍ਰਿਤ ਬਾਣੀ ਦਾ ਪੱਲਾ ਪਕੜ ਕੇ ਰੱਖਣਾ ਹੈ। ਜਿੰਨਾ ਸਮਾਂ ਅੰਮ੍ਰਿਤ ਗੁਰਬਾਣੀ ਦਾ ਪੱਲਾ ਪਕੜ ਕੇ ਰੱਖੋਗੇ ਨਾ, ਗੁਰੂ ਚਰਨਾਂ ਵਿੱਚ ਜੁੜੋਗੇ, ਬਾਣੀ ਪੜ੍ਹੋ ਵਿਚਾਰੋਗੇ, ਤੁਹਾਡੇ ਘਰ ਵਿੱਚ ਰਹਿੰਦੀ ਦੁਨੀਆ ਤੱਕ ਪੀੜ੍ਹੀ ਦਰ ਪੀੜ੍ਹੀ ਗੁਰੂ ਨਾਨਕ ਦੇ ਦਰ ਦੀ ਸਿੱਖੀ ਰਹੇਗੀ। ਇਹ ਬਚਨ ਭਾਈ ਨੰਦ ਲਾਲ ਪੁਰੀ ਨੂੰ ਆਖੇ ਸਨ। ਤੇ ਜੇ ਕੋਈ ਅੱਜ ਵੀ ਭਾਵਨਾ ਨਾਲ, ਗੁਰੂ ਕਾ ਬਚਨ ਤੇ ਹਰ ਵੇਲੇ ਅਟਲ ਤੇ ਸਮਰੱਥ ਹੈ, ਅੱਜ ਵੀ ਜੇ ਤਿੰਨ ਬਚਨ ਕੋਈ ਭਾਵਨਾ ਨਾਲ ਕਮਾ ਲਏ ਗੁਰੂ ਹਰਰਾਏ ਸਾਹਿਬ ਜੀ ਦੇ, ਤੇ ਅੱਜ ਵੀ ਉਸ ਪਰਿਵਾਰ ਤੇ ਰੱਬੀ ਰਹਿਮਤ ਵਰਤ ਸਕਦੀ ਹੈ। ਇਹੀ ਭਾਈ ਨੰਦ ਲਾਲ ਪੁਰੀ ਹੈ ਜਿਹਦਾ ਪੁੱਤਰ ਹੈ, ਜਿਹਦਾ ਨਾਮ ਹੈ ਹਕੀਕਤ ਸਿੰਘ ਰਾਏ। ਜ਼ਕਰੀਏ ਖਾਨ ਵੇਲੇ ਹਕੀਕਤ ਸਿੰਘ ਰਾਏ ਨੂੰ ਬਹਾਨਾ ਬਣਾ ਕੇ ਜ਼ਕਰੀਏ ਖਾਨ ਵਰਗਿਆਂ ਨੇ ਗ੍ਰਿਫਤਾਰ ਕਰਕੇ ਤੇ ਸ਼ਹੀਦ ਕੀਤਾ ਸੀ। ਹਾਲਾਂਕਿ ਪਹਿਲਾਂ ਉਹਨੂੰ ਕਹਿੰਦੇ ਰਹੇ ਦੁਨਿਆਵੀ ਲਾਲਚ ਦੇ ਕੇ ਵੀ ਤੂੰ ਸਿੱਖੀ ਸਿਦਕ ਤੋਂ ਕਿਨਾਰਾ ਕਰ ਜਾ, ਗੁਰਸਿੱਖੀ ਤਿਆਗ ਦੇ, ਆਪਣਾ ਧਰਮ ਤਿਆਗ ਦੇ। ਪਰ ਇਸੇ ਭਾਈ ਨੰਦ ਲਾਲ ਪੁਰੀ ਦਾ ਪੁੱਤਰ ਹੈ ਜਿਹਨੇ ਗੁਰੂ ਹਰਰਾਏ ਸਾਹਿਬ ਜੀ ਤੋਂ ਰਹਿਮਤਾਂ ਲਈਆਂ ਸਨ, ਤੇ ਉਸ ਵੇਲੇ ਉਹਨੇ ਸਿੱਖੀ ਨਹੀਂ ਤਿਆਗੀ, ਬਲਕਿ ਆਪਣਾ ਆਪ ਕੁਰਬਾਨ ਕਰ ਦਿੱਤਾ। ਬੜਾ ਮਹਾਨ ਸ਼ਰਧਾ ਤੇ ਗੁਰੂ ਚਰਨਾਂ ਵਿੱਚ ਜੁੜਿਆ ਹੋਇਆ ਪਰਿਵਾਰ ਰਿਹਾ। ਮੈਂ ਬੇਨਤੀ ਤੇ ਕੇਵਲ ਇੰਨੀ ਕਹਿ ਰਿਹਾ ਵੀ ਅਰਦਾਸ ਕੇਵਲ ਇੱਥੋਂ ਤੱਕ ਸੀਮਿਤ ਨਾ ਰਹੇ, ਦੁਨਿਆਵੀ ਦਾਤ ਤੱਕ। ਕਦੀ ਅਰਦਾਸ ਰੱਬ ਅੱਗੇ ਇਹ ਵੀ ਬਣੇ ਕਿ ਦਾਤਾ ਉਹ ਨਾ ਮੰਗੀਐ ਫਿਰ ਮੰਗਣ ਜਾਈਐ। ਇਹੋ ਜਿਹੀ ਦਾਤ ਸਤਿਗੁਰੂ ਕਹਿਣ ਲੱਗੇ ਬਾਰ-ਬਾਰ ਨਾ ਮੰਗ ਜਿਹੜੀ ਬਾਰ-ਬਾਰ ਹੀ ਮੰਗਦਾ ਜਾਏ। ਇੱਕੋ ਵਾਰ ਤੂੰ ਨਾਮ ਬਾਣੀ ਦੀ ਦਾਤ ਮੰਗ, ਗੁਰੂ ਤੇਰੀ ਝੋਲੀ ਵਿੱਚ ਬਖਸ਼ਿਸ਼ ਕਰਕੇ ਇਹ ਰਹਿਮਤ ਵਰਤਾਏਗਾ। ਸੁਖਮਨੀ ਸਾਹਿਬ ਦੀ ਬਾਣੀ ਵਿੱਚ ਵੀ ਆਪਾਂ ਬਚਨ ਪੜ੍ਹਦੇ ਹਾਂ, ਸਰਬੱਤ ਦੇ ਕਾਰਜ ਰਾਸ ਕਰਨ ਵਾਲੇ ਪਰਮਾਤਮਾ ਤੋਂ, ਗੁਰੂ ਤੋਂ ਜਦੋਂ ਕੋਈ ਮੰਗ ਮੰਗਦਾ ਹੈ, ਗੁਰੂ ਕਿਰਪਾ ਕਰਦਾ ਹੈ। ਸ਼ਬਦ ਹੈ ਬਾਣੀ ਦੇ, ਧੰਨ ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਜੇ ਕੋਈ ਦੁਨਿਆਵੀ ਚਾਰ ਪਦਾਰਥ ਮੰਗੇ, ਗੁਰੂ ਉਹਦੀ ਝੋਲੀ ਵਿੱਚ ਦਾਤ ਪਾ ਦਿੰਦਾ, ਤੂੰ ਸਤ ਸੰਗਤ ਦੀ ਸੇਵਾ ਕਰਿਆ ਕਰ, ਗੁਰੂ ਦੀ ਸੇਵਾ ਕਰ, ਤੈਨੂੰ ਚਾਰ ਪਦਾਰਥ ਮਿਲ ਜਾਣਗੇ। ਫਿਰ ਅਗਲੇ ਬਚਨ ਨੇ, ਜੇ ਕੋ ਆਪਣਾ ਦੁੱਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਜੇ ਕਿਸੇ ਨੂੰ ਕੋਈ ਦੁੱਖ ਲੱਗਿਆ ਹੋਇਆ ਤੇ ਸਤਿਗੁਰੂ ਸਮਝਾਉਣਗੇ ਵੀ ਭਲਿਆ ਤੂੰ ਸੰਗਤ ਵਿੱਚ ਆ ਕੇ ਉਸ ਮਾਲਕ ਦੇ ਗੁਣਾਂ ਨੂੰ ਗਾਇਆ ਕਰ, ਤੇਰੇ ਦੁੱਖ ਮਿਟ ਜਾਣਗੇ। ਇੱਕ ਬੇਨਤੀ ਮੈਂ ਤੁਹਾਨੂੰ ਫਿਰ ਕਰਾਂ, ਆਹ ਜਿਹੜੀ ਸਤ ਸੰਗਤ ਕਰਨੀ ਹੈ ਨਾ, ਇਹ ਬੜੀ ਵੱਡੀ ਸੇਵਾ ਹੈ ਗੁਰੂ ਨਾਨਕ ਦੇ ਦਰ ਦੀ। ਮੁਸ਼ਕਲ ਇਹ ਹੈ ਵੀ ਸਾਡੀ ਕੌਮ ਇੰਨਾ ਖਿਆਲ ਨਹੀਂ ਕਰਦੀ। ਬਾਣੀ ਵਿੱਚ ਇੱਕ ਬਚਨ ਆਉਂਦਾ, ਗੁਰ ਕੀ ਸੇਵਾ ਸ਼ਬਦ ਵਿਚਾਰ। ਅਸੀਂ ਬਹੁਤ ਘੱਟ ਖਿਆਲ ਕਰਦੇ ਹਾਂ। ਜਿਹੜੇ ਤੁਸੀਂ ਕੁਦਰਤੀ ਗੱਲ ਹੈ, ਇਹ ਨਹੀਂ ਵੀ ਕੇਵਲ ਇੱਥੋਂ ਦੀ ਗੱਲ ਹੈ, ਕਿਸੇ ਥਾਂ ਤੇ ਜਿੱਥੇ ਵੀ ਸੰਗਤ ਰਹਿੰਦੀ ਹੈ, ਆਪੋ ਆਪਣੇ ਪਿੰਡਾਂ ਥਾਵਾਂ ਵਿੱਚ ਨਿਤਾ ਪ੍ਰਤੀ ਗੁਰੂ ਕੀ ਸਤ ਸੰਗਤ ਵਿੱਚ ਬਹਿਣਾ ਸ਼ੁਰੂ ਕਰ ਲਵੋ। ਮੈਂ ਲਿਖ ਕੇ ਦੇ ਸਕਦਾ ਵੀ ਦੁਨਿਆਵੀ ਜਿਹੜੇ ਕਾਰਜਾਂ ਪਿੱਛੇ ਸੰਸਾਰ ਦੌੜਦਾ ਹੈ ਨਾ, ਉਹ ਗੁਰੂ ਆਪਣੇ ਆਪ ਸਵਾਰਨੇ ਸ਼ੁਰੂ ਕਰ ਦਿੰਦੇ। ਤੁਸੀਂ ਗੁਰੂ ਦੇ ਬਣ ਜਾਓ, ਗੁਰੂ ਤੁਹਾਡੀ ਤੇ ਕਿਰਪਾ ਕਰ ਦੇਗਾ। ਬੜਾ ਸਿੱਧਾ ਜਿਹਾ ਰਸਤਾ ਹੈ। ਪਰ ਬਹੁਤ ਵਾਰੀ ਆ ਜਿਹੜਾ ਐਤਵਾਰ ਦਾ ਦਿਨ ਹੈ ਨਾ, ਅੱਜ ਕਈ ਵਾਰੀ ਲੰਘਦਿਆਂ ਸਮਾਗਮਾਂ ਤੇ ਵੇਖੀਦਾ, ਜਿਹੜੇ ਪਖੰਡੀਆਂ ਦੇ ਡੇਰੇ ਨੇ ਉਹਨਾਂ ਐਤਵਾਰ ਦਾ ਦਿਨ ਚੁਣਿਆ ਹੋਇਆ ਹੈ, ਕਿਉਂਕਿ ਐਤਵਾਰ ਨੂੰ ਕੁਦਰਤੀ ਗੱਲ ਹੈ ਵੀ ਲੋਕ ਕਾਰ ਵਿਹਾਰਾਂ ਤੋਂ ਥੋੜ੍ਹਾ ਛੁੱਟੀ ਵਾਲਾ ਦਿਨ ਹੁੰਦਾ। ਤੇ ਉਹ ਕੀ ਕਰਦੇ ਨੇ ਲੋਕ, ਕੀ ਕਰਦੇ ਨੇ ਵੀ ਅੰਮ੍ਰਿਤ ਬਾਣੀ ਪੜ੍ਹਨ ਦੀ ਬਜਾਏ, ਸਤ ਸੰਗਤ ਕਰਨ ਦੀ ਬਜਾਏ ਜਾਂ ਰੱਬੀ ਨਾਮ ਜਪਣ ਦੀ ਬਜਾਏ ਪਖੰਡੀਆਂ ਦੇ ਦਰਾਂ ਤੇ ਜਾ ਜਾ ਕੇ ਚੌਂਕੀਆਂ ਭਰੀ ਜਾਂਦੇ ਆ। ਪੱਲੇ ਉੱਥੋਂ ਕੱਖ ਨਹੀਂ ਪੈਣਾ, ਪੱਲੇ ਕੱਖ ਨਹੀਂ ਪੈਣਾ। ਕੋਈ ਆਪਣੇ ਪਿੰਡ ਤੋਂ 50 ਕਿਲੋਮੀਟਰ ਸੱਜੇ ਨੂੰ ਚੱਲਿਆ, ਉਹ ਜਿਹੜਾ ਉੱਥੇ ਬੈਠਾ ਉਹ 100 ਕਿਲੋਮੀਟਰ ਕਿਸੇ ਹੋਰ ਪਾਸੇ ਚੱਲਿਆ। ਸਾਨੂੰ ਗੁਰੂ ਸਾਹਿਬ ਬੜਾ ਵਧੀਆ ਸਿਧਾਂਤ ਤੇ ਬੜੀ ਕਿਰਪਾ ਕਰਕੇ ਬਚਨ ਕਹਿ ਕੇ ਗਏ। ਸਾਨੂੰ ਕਹਿ ਕੇ ਗਏ ਸਨ ਵੀ ਸਿੱਖਾ, ਤੈਨੂੰ ਭਟਕਣ ਦੀ ਲੋੜ ਨਹੀਂ ਹੈ।
ਤੂੰ ਘਰ ਵਿੱਚ ਹੀ ਬੈਠ ਕੇ ਗੁਟਕਾ ਸਾਹਿਬ ਗੁਰੂ ਕੀ ਅੰਮ੍ਰਿਤ ਬਾਣੀ ਦਾ ਲੈ, ਅੰਮ੍ਰਿਤ ਬਾਣੀ ਪੜ੍ਹ। ਗੁਰੂ ਤੇਰੇ ਦੁਨਿਆਵੀ ਕਾਰਜ ਵੀ, ਗੁਰੂ ਤੇਰੇ ਮਨੁੱਖੇ ਜਨਮ ਦਾ ਕਾਰਜ ਵੀ, ਔਰ ਗੁਰੂ ਤੇਰੇ ਧਰਮ ਦਾ ਕਾਰਜ ਵੀ ਸਵਾਰੇਗਾ। ਤੈਨੂੰ ਕੀ ਲੋੜ ਸੀ ਕਿਤੇ ਜਾਣ ਦੀ? ਤੂੰ ਆਪਣੇ ਪਿੰਡ ਵਿੱਚ, ਆਪਣੇ ਨਗਰ ਦੇ ਗੁਰੂ ਘਰ ਵਿੱਚ ਜਾ, ਉੱਥੇ ਜਾ ਕੇ ਸਤ ਸੰਗਤ ਕਰ, ਸੇਵਾ ਕਰ, ਸਿਮਰਨ ਕਰ, ਗੁਰੂ ਰਹਿਮਤ ਕਰੇਗਾ। ਮੇਰਾ ਖਿਆਲ ਹੈ ਵੀ ਤੁਸੀਂ ਪੂਰੇ ਪੰਜਾਬ ਦੀ ਧਰਤੀ ਤੇ ਲਾ ਲਓ ਨਾ, ਮੈਂ ਦੁਨਿਆਵੀ ਕੰਮਾਂ ਦੀ ਗੱਲ ਨਹੀਂ ਕਹਿ ਰਿਹਾ। ਐਤਵਾਰ ਦਾ ਦਿਨ ਉਹ ਹੈ ਵੀ ਕੋਈ ਪਿੰਡ ਤੋਂ, ਆਪਣੇ ਘਰ ਤੋਂ ਸੱਜੇ ਪਾਸੇ ਨੂੰ 100 ਕਿਲੋਮੀਟਰ ਚੱਲਿਆ, ਜਿੱਥੇ ਉਹ ਚੱਲਿਆ ਉਹ ਅੱਗੇ 100 ਕਿਲੋਮੀਟਰ ਕਿਤੇ ਚੱਲੇ ਨੇ। ਕੋਈ ਖੱਬੇ ਨੂੰ ਚੱਲਿਆ 50 ਕਿਲੋਮੀਟਰ ਕਿਸੇ ਸਾਧ ਕੋਲ। ਇਹ ਕੇਵਲ ਭਟਕਣਾ, ਥੋੜ੍ਹਾ ਟਾਈਮ ਭਟਕ ਲਓ, ਬਹੁਤੇ ਭਟਕ ਲਓ, ਪੱਲੇ ਕੀ ਪੈਣਾ? ਉਹ ਤੇ ਖੁਦ ਤੁਹਾਡੇ ਆਸਰੇ ਤੇ ਬੈਠੇ ਨੇ ਵੀ ਇੱਥੇ ਆਉਣਗੇ, ਤਿਲ ਫੁੱਲ ਦੇਣਗੇ, ਸੰਗਤਾਂ ਨੂੰ ਭਰਮਾਉਂਦੇ ਨੇ। ਸਿੱਖ ਨੂੰ ਇਹ ਸਿਧਾਂਤ ਨਹੀਂ ਦਿੱਤਾ। ਸਿੱਖ ਨੂੰ ਕੀ ਕਿਹਾ ਸੀ ਵੀ ਤੂੰ ਅੰਮ੍ਰਿਤ ਵੇਲੇ ਉੱਠੀ, ਇਸ਼ਨਾਨ ਪਾਨ ਕਰੀ ਆਪਣਾ, ਔਰ ਤੂੰ ਹੱਥ ਵਿੱਚ ਗੁਰੂ ਕੀ ਅੰਮ੍ਰਿਤ ਬਾਣੀ ਦਾ ਗੁਟਕਾ ਸਾਹਿਬ ਲਈ, ਗੁਰਬਾਣੀ ਦੀ ਪੋਥੀ ਲਈ, ਅੰਮ੍ਰਿਤ ਗੁਰਬਾਣੀ ਪੜ੍ਹੀ। ਆਪਣੇ ਪਿੰਡ ਦੇ ਨਗਰ ਵਿੱਚ ਜਾਓ, ਜਿੱਥੇ ਜਿੱਥੇ ਨੇੜੇ ਗੁਰੂ ਘਰ ਹੈ ਉੱਥੇ ਜਾ ਕੇ ਕੋਈ ਸੰਗਤ ਕਰੋ, ਕੋਈ ਸੇਵਾ ਕਰੋ, ਕੋਈ ਸਿਮਰਨ ਕਰੋ, ਤੁਹਾਡਾ ਭਲਾ ਹੋਏਗਾ। ਪਰ ਸੰਸਾਰ ਇਸ ਪਾਸੇ ਨੂੰ ਸਮਝਣ ਨੂੰ ਤਿਆਰ ਨਹੀਂ। ਇਹਨੂੰ ਕੋਈ ਕਹਿ ਦੇ ਕਿ ਇੱਥੋਂ 80 ਕਿਲੋਮੀਟਰ ਤੇ ਪੱਥਰ ਪਿਆ, ਜੇ ਉਹਨੂੰ ਮੱਥਾ ਟੇਕ ਲਿਆ ਤੇਰੇ ਆਹ ਕਾਰਜ ਸਵਰ ਜਾਣਗੇ, ਦੌੜ ਜਾਏਗਾ 80 ਕਿਲੋਮੀਟਰ। ਸਮਾਂ ਵੀ ਕੱਢਦਾ, ਪੈਸਾ ਵੀ ਬਰਬਾਦ ਕਰਦਾ। ਪਰ ਸਤਿਗੁਰੂ ਦੀ ਬਾਣੀ ਤੋਂ ਪੁੱਛੋ, ਮਹਾਰਾਜ ਕਾਰਜ ਕਿਵੇਂ ਸਵਰਦੇ ਨੇ? ਸੁੱਖਾਂ ਖਾਤਰ ਹੀ ਬੰਦਾ ਦੌੜਦਾ ਹੈ ਨਾ। ਮਹਾਰਾਜ ਕਹਿਣਗੇ, ਜਨ ਕੋ ਪ੍ਰਭ ਸੰਗੇ ਅਸਨੇਹੋ, ਸਾਜਨੋ ਤੂੰ ਮੀਤ ਮੇਰਾ, ਗ੍ਰਹਿ ਤੇਰੇ ਸਭ ਕੇਹੋ। ਗੁਰੂ ਅਰਜਨ ਸਾਹਿਬ ਦਾ ਬਚਨ ਹੈ ਕਾਨੜਾ ਰਾਗ ਅੰਦਰ। ਕਹਿਣ ਲੱਗੇ, ਐ ਪ੍ਰਮਾਤਮਾ, ਮੈਂ ਤੈਨੂੰ ਆਪਣਾ ਮਿੱਤਰ ਬਣਾਇਆ, ਮੈਨੂੰ ਤੇਰੇ ਤੇ ਭਰੋਸਾ ਹੈ, ਔਰ ਮੈਨੂੰ ਇਹ ਵੀ ਯਕੀਨ ਹੈ ਵੀ ਗ੍ਰਹਿ ਤੇਰੇ ਸਭ ਕੇਹੂ, ਤੇਰੇ ਘਰ ਵਿੱਚ ਸਾਰੀਆਂ ਦਾਤਾਂ ਨੇ। ਕਿਹੜੀ ਦਾਤ ਹੈ ਜਿਹੜੀ ਗੁਰੂ ਤੇ ਪਰਮਾਤਮਾ ਦੇ ਘਰ ਵਿੱਚ ਨਹੀਂ? ਗ੍ਰਹਿ ਤੇਰੇ ਸਭ ਕੇਹੂ, ਮਾਨ ਮੰਗੂ ਤਾਨ ਮੰਗੂ, ਧਨ ਲਖਮੀ ਸੁਤ ਦੇ। ਹੁਣ ਆਹ ਬਾਣੀ ਦੇ ਬੋਲ ਨੇ। ਕਹਿੰਦੇ ਜੇ ਕਿਸੇ ਨੂੰ ਇਹ ਲੱਗਦਾ ਨਾ ਵੀ ਮੇਰੀ ਮਾਨ ਇੱਜ਼ਤ ਨਹੀਂ ਹੈ, ਮਾਨ ਇੱਜ਼ਤ ਮਾਨ ਮਰਿਆਦਾ, ਉਹ ਗੁਰੂ ਅੱਗੇ ਅਰਦਾਸ ਆ ਕੇ ਕਰੋ, ਮਹਾਰਾਜ ਮੇਰੀ ਘਰ ਪਰਿਵਾਰ ਵਿੱਚ ਜਾਂ ਸੰਸਾਰ ਵਿੱਚ ਇੱਜ਼ਤ ਬਣ ਜਾਏ, ਮਾਨ ਬਣ ਜਾਏ। ਗੁਰੂ ਤੇਰੀ ਝੋਲੀ ਵਿੱਚ ਮਾਨ ਇੱਜ਼ਤ ਬਖਸ਼ੇਗਾ।
ਕਦੋਂ? ਜਦੋਂ ਤੂੰ ਗੁਰੂ ਕੋਲ ਆ ਕੇ ਅਰਦਾਸ ਕਰੇਗਾ ਔਰ ਗੁਰੂ ਦੇ ਉਪਦੇਸ਼ ਮੁਤਾਬਕ ਤੁਰੇਗਾ। ਬਚਨ ਤੇ ਕਮਾਉਣਾ ਪੈਣਾ ਹੈ ਨਾ, ਬਚਨ ਕਮਾਉਣ ਤੋਂ ਬਿਨਾਂ ਨਹੀਂ। ਸੱਚੈ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਮਹਾਰਾਜ ਕਹਿੰਦੇ ਗੁਰੂ ਤੇਰੀ ਝੋਲੀ ਵਿੱਚ ਮਾਨ ਪਾਏਗਾ। ਮਾਨ ਮੰਗੋ, ਫਿਰ ਕਹਿੰਦੇ ਤਾਨ ਮੰਗੋ। ਜੇ ਕਿਸੇ ਨੂੰ ਇਹ ਲੱਗਦਾ ਵੀ ਮੇਰੇ ਵਿੱਚ ਆਪਣੀ ਕੋਈ ਤਾਕਤ ਸਮਰੱਥਾ ਨਹੀਂ, ਗੁਰੂ ਜੀ ਕਹਿਣ ਲੱਗੇ ਤੂੰ ਅਰਦਾਸ ਕਰੀਂ, ਗੁਰੂ ਤੈਨੂੰ ਤਾਕਤ ਸਮਰੱਥਾ ਬਖਸ਼ੇਗਾ। ਮਾਨ ਮੰਗੋ ਤਾਨ ਮੰਗੋ ਧਨ ਲਖਮੀ। ਧਨ ਪਦਾਰਥ ਦੀ ਗੱਲ ਕੀਤੀ, ਪੈਸੇ ਦੀ ਗੱਲ ਕੀਤੀ। ਮੈਂ ਬੜੇ ਖੁੱਲ੍ਹੇ ਸ਼ਬਦਾਂ ਵਿੱਚ ਕਹਿ ਰਿਹਾ, ਜਿਹਨੂੰ ਇਹ ਲੱਗਦਾ ਵੀ ਮੇਰੇ ਕੋਲ ਪੈਸਾ ਪਾਈ ਟਕਾ ਨਹੀਂ, ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਅਰਜਨ ਸਾਹਿਬ ਕਹਿਣ ਲੱਗੇ ਤੂੰ ਗੁਰੂ ਕੋਲ ਅਰਦਾਸ ਕਰ, ਗੁਰੂ ਆਸ਼ੇ ਮੁਤਾਬਕ ਜੀਵਨ ਜਿਉ, ਗੁਰੂ ਪਰਮਾਤਮਾ ਬੜਾ ਬੇਅੰਤ ਹੈ, ਉਹ ਇਹੋ ਜਿਹੀ ਬਿਧ ਬਣਾਏਗਾ ਕਿ ਤੇਰੇ ਕੋਲ ਦੁਨਿਆਵੀ ਧਨ ਪਦਾਰਥ ਤੈਨੂੰ ਬਖਸ਼ੇਗਾ। ਗੁਰੂ ਵਿਧੀ ਬਣਾਉਂਦਾ ਹੁੰਦਾ। ਕਿਸੇ ਦੇ ਪਰਿਵਾਰ ਵਿੱਚ ਕੋਈ ਬੱਚਾ ਇੰਨਾ ਲਾਇਕ ਜਨਮ ਲੈਂਦਾ, ਇੰਨਾ ਸਿਆਣਾ, ਉਹ ਚੰਗੇ ਰਾਹ ਤੁਰ ਪਿਆ, ਕਿਸੇ ਨੌਕਰੀ ਚਾਕਰੀ ਕਾਰ ਵਿਹਾਰ ਤੇ ਹੋ ਗਿਆ। ਮਹਾਰਾਜ ਕਹਿੰਦੇ ਤੂੰ ਗੁਰੂ ਕੋਲ ਆ, ਗੁਰੂ ਤੈਨੂੰ ਧਨ ਪਦਾਰਥ ਵੀ ਬਖਸ਼ੇਗਾ। ਮਾਨ ਮੰਗੋ ਤਾਨ ਮੰਗੋ ਧਨ ਲਖਮੀ। ਅੱਗੇ ਕਹਿਣ ਲੱਗੇ ਸੁੱਤ ਦੇਹ। ਸੁੱਤ ਦਾ ਅਰਥ ਹੁੰਦਾ ਪੁੱਤਰ ਧੀ। ਤੂੰ ਗੁਰੂ ਕੋਲ ਆ ਕੇ ਅਰਦਾਸ ਕਰੀਂ, ਜੇ ਤੇਰੇ ਘਰ ਵਿੱਚ ਔਲਾਦ ਨਹੀਂ ਨਾ, ਤੇ ਤੈਨੂੰ ਗੁਰੂ ਰਹਿਮਤ ਕਰਕੇ ਤੇਰੇ ਘਰ ਵਿੱਚ ਪਰਿਵਾਰ ਦੀ ਫੁਲਵਾੜੀ ਦਾ ਵਾਧਾ ਕਰੇਗਾ। ਤੈਨੂੰ ਭਾਵ ਪੁੱਤਰ ਧੀ ਦੀ ਦਾਤ ਹੈ ਜਿਹੜੀ, ਉਹ ਵੀ ਗੁਰੂ ਬਖਸ਼ੇਗਾ। ਇਹ ਵੀ ਖਜ਼ਾਨਾ ਗੁਰੂ ਘਰ ਵਿੱਚ ਹੈ। ਸੁੱਤ ਦੇਹ, ਦੇਹ ਦਾ ਇੱਥੇ ਅਰਥ ਹੈ ਸਰੀਰ ਦੀ ਅਰੋਗਤਾ, ਤੰਦਰੁਸਤੀ। ਤੈਨੂੰ ਕੋਈ ਰੋਗ ਹੈ, ਤੂੰ ਅਰਦਾਸ ਕਰ ਗੁਰੂ ਅੱਗੇ, ਗੁਰੂ ਅੱਗੇ ਬੇਨਤੀ ਕਰ, ਗੁਰੂ ਆਸ਼ੇ ਮੁਤਾਬਕ ਤੁਰ, ਨਾਮ ਜਪ, ਬਾਣੀ ਪੜ੍ਹ, ਸਤ ਸੰਗਤ ਕਰ, ਗੁਰੂ ਤੈਨੂੰ ਤਨ ਦੀ ਅਰੋਗਤਾ, ਤੰਦਰੁਸਤੀ ਵੀ ਬਖਸ਼ਿਸ਼ ਕਰੇਗਾ। ਇਹ ਗੁਰੂ ਘਰ ਵਿੱਚ ਦਾਤ ਹੈ। ਮਾਨ ਮੰਗੋ ਤਾਨ ਮੰਗੋ ਧਨ ਲਖਮੀ ਸੁਤ ਦੇਹ। ਫਿਰ ਇੱਥੇ ਬਸ ਨਹੀਂ ਕਿਹਾ, ਕਹਿੰਦੇ ਮੁਕਤ ਜੁਗਤ ਭੁਗਤ ਪੂਰਨ। ਗੁਰੂ ਤੈਨੂੰ ਸੰਸਾਰ ਵਿੱਚ ਮੁਕਤੀ ਦੀ ਦਾਤ ਦੇਵੇਗਾ, ਜਿਹਨੂੰ ਅਸੀਂ ਬਹੁਤ ਘੱਟ ਵਿਚਾਰਦੇ ਹਾਂ, ਸਾਨੂੰ ਗਿਆਤ ਹੀ ਨਹੀਂ ਮੁਕਤੀ ਹੈ ਕੀ। ਭਾਵ ਗੁਰੂ ਤੈਨੂੰ ਵਿਕਾਰਾਂ ਤੋਂ ਮੁਕਤ ਕਰ ਦੇਗਾ। ਝਗੜਾ ਕਾਹਦੇ ਕਾਰਨ ਹੈ? ਵਿਕਾਰਾਂ ਕਰਕੇ ਹੈ ਨਾ। ਬਰਬਾਦੀ ਕਾਹਦੇ ਕਾਰਨ ਹੈ? ਗੁਰੂ ਤੈਨੂੰ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਜਾਂ ਈਰਖਾ, ਨਿੰਦਿਆ, ਵਿਸ਼ੇ ਵਿਕਾਰਾਂ ਤੋਂ ਮੁਕਤ ਕਰ ਦੇਗਾ। ਮੁਕਤ ਜੁਗਤ, ਜੁਗਤ ਦਾ ਅਰਥ ਹੈ ਤੈਨੂੰ ਜਿਉਣ ਦੀ ਜੁਗਤ ਦੱਸੇਗਾ, ਜੀਵਨ ਕਿਵੇਂ ਜਿਉਂਦਾ। ਜੀਵਨ ਜਿਉਂ ਹੀ ਸਾਰੇ ਜਾ ਰਹੇ ਨੇ, ਪਰ ਸਾਰਿਆਂ ਨੂੰ ਜਿਉਣਾ ਥੋੜ੍ਹੀ ਆਉਂਦਾ। ਮਨੁੱਖਾ ਜਨਮ ਤੇ ਮਿਲਿਆ ਹੈ, ਉਸ ਮਾਲਕ ਦਾ ਤਰਸ ਹੈ, ਮਿਲਿਆ ਤੇ ਇਹ ਇਸ ਕੰਮ ਵਾਸਤੇ ਸੀ। ਬਾਣੀ ਦੇ ਮੁਤਾਬਕ ਵੀ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਪਰ ਜਿਹੜਾ ਜਿਉਣ ਦੀ ਜੁਗਤ ਭੁੱਲ ਗਿਆ, ਉਹਨੇ ਇੱਧਰ ਕਦੀ ਖਿਆਲ ਹੀ ਨਹੀਂ ਕੀਤਾ ਵੀ ਜੀਵਨ ਮਿਲਿਆ ਕਿਸ ਵਾਸਤੇ, ਕਰੀ ਮੈਂ ਕੀ ਜਾਣੈ। ਤੋ ਸਤਿਗੁਰੂ ਗੁਰੂ ਅਰਜਨ ਸਾਹਿਬ ਕਹਿੰਦੇ, ਭਾਈ ਤੂੰ ਗੁਰੂ ਅੱਗੇ ਆ ਕੇ ਅਰਦਾਸ ਕਰੇਂਗਾ ਨਾ, ਗੁਰੂ ਤੈਨੂੰ ਜਿਉਣ ਦੀ ਜੁਗਤ ਵੀ ਦੱਸੇਗਾ। ਮੁਕਤ ਜੁਗਤ ਭੁਗਤ ਪੂਰਨ। ਭੁਗਤ ਦਾ ਜਿਹੜਾ ਅੱਖਰੀ ਅਰਥ ਹੁੰਦਾ ਉਹ ਹੁੰਦਾ ਭੋਜਨ ਪਦਾਰਥ। ਤੂੰ ਕੀ ਛਕਣਾ, ਕੀ ਨਹੀਂ ਛਕਣਾ, ਕੀ ਤੇਰੀ ਸਿਹਤ ਲਈ ਠੀਕ ਹੈ, ਕੀ ਨਹੀਂ ਹੈ। ਮਹਾਰਾਜ ਕਹਿੰਦੇ ਇਹ ਭੁਗਤ ਦੀ, ਭੋਜਨ ਦੀ ਜਿਹੜੀ ਦਾਤ ਹੈ, ਗੁਰੂ ਇਹ ਵੀ ਤੈਨੂੰ ਸਮਝਾਏਗਾ। ਤੁਹਾਨੂੰ ਪਤਾ ਵੀ ਅੱਜ ਸੰਸਾਰ, ਅੱਧਾ ਸੰਸਾਰ ਤਾਂ ਬਿਮਾਰ ਹੈ ਕਿ ਉਹਨੂੰ ਹਜੇ ਇਹ ਨਹੀਂ ਪਤਾ ਵੀ ਮੈਨੂੰ ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ, ਜਾਂ ਕਿਸ ਢੰਗ ਨਾਲ। ਡਾਕਟਰ ਕੋਲ ਜਦੋਂ ਕੋਈ ਜਾਏ ਨਾ ਰੋਗੀ, ਬਹੁਤੀ ਵਾਰ ਜਿਹੜਾ ਸਿਆਣਾ ਡਾਕਟਰ ਹੈ ਉਹ ਇਹ ਕਹੇਗਾ ਵੀ ਆਪਣਾ ਖਾਣਾ ਦਾਣਾ ਠੀਕ ਕਰੋ, ਖੁਰਾਕ ਦਾ ਆਪਣਾ ਹਿਸਾਬ ਕਿਤਾਬ ਲਾਓ, ਇਹ ਬੜਾ ਜ਼ਰੂਰੀ ਹੈ। ਤਾਂ ਮਹਾਰਾਜ ਕਹਿੰਦੇ ਵੀ ਜਦੋਂ ਗੁਰੂ ਕੋਲ ਆਏਗਾ, ਗੁਰੂ ਤੈਨੂੰ ਇਹ ਵੀ ਦਾਤ ਦੇਵੇਗਾ। ਮੈਨੂੰ ਇੱਕ ਗੱਲ ਯਾਦ ਆ ਗਈ, ਵੈਸੇ ਉਹ ਹਾਸ ਰਸ ਦੀ ਗੱਲ ਹੈ, ਕਿਸੇ ਵਿਦਵਾਨ ਪੁਰਖ ਨੇ ਲਿਖੀ ਹੈ ਵੀ ਕੋਈ ਬੰਦਾ ਸਰੀਰ ਦਾ ਬਹੁਤਾ ਜ਼ਿਆਦਾ ਭਾਰਾ ਸੀ, ਮੋਟਾਪਾ ਸੀ, ਤੇ ਡਾਕਟਰ ਕੋਲ ਗਿਆ, ਕਹਿਣ ਲੱਗਿਆ ਜੀ ਹੁਣ ਤੇ ਸਰੀਰ ਇੰਨਾ ਭਾਰਾ ਹੋ ਗਿਆ ਵੀ ਲੱਤਾਂ ਭਾਰ ਨਹੀਂ ਝੱਲਦੀਆਂ, ਹੁਣ ਤੇ ਮੁਸ਼ਕਲ ਹੈ ਤੁਰਨਾ ਵੀ, ਕੋਈ ਹੱਲ ਦੱਸੋ। ਤੇ ਡਾਕਟਰ ਪੁੱਛਦਾ ਵੀ ਭਾਈ ਤੂੰ ਪ੍ਰਸ਼ਾਦੇ ਕਿੰਨੇ ਛਕਦਾ? ਉਹਨੇ ਕਹਿ ਦਿੱਤਾ ਵੀ ਮੈਂ ਮੰਨ ਲਓ 10 ਪ੍ਰਸ਼ਾਦੇ ਦਿਨ ਦੇ ਛਕਦਾ। ਤੇ ਡਾਕਟਰ ਨੇ ਕਿਹਾ ਵੀ ਇੱਕ ਕੰਮ ਕਰ, ਇਹਨੂੰ ਘਟਾ ਲੈ, 7 ਕੁ ਪ੍ਰਸ਼ਾਦੇ ਛਕਿਆ ਕਰ ਤੇ ਥੋੜ੍ਹਾ ਬਾਹਲਾ ਤੋਰਾ ਫੇਰਾ ਕਰ, ਖੁਰਾਕ ਘਟਾ, ਥੋੜ੍ਹੀ ਕਸਰਤ ਸ਼ੁਰੂ ਕਰ, ਤੇਰਾ ਸਰੀਰ ਤੰਦਰੁਸਤ ਹੋਣਾ ਸ਼ੁਰੂ ਹੋ ਜਾਣਾ। ਮਨੁੱਖ ਦਾ ਸੁਭਾਅ ਕੀ ਹੈ? ਕਹਿੰਦੇ ਉਹਨੇ ਪ੍ਰਸ਼ਾਦੇ 7 ਕਰ ਦਿੱਤੇ, ਘਟਾ ਲਏ, ਤੇ ਫਿਰ ਕੁਛ ਮਹੀਨੇ 2 ਮਹੀਨਿਆਂ ਬਾਅਦ ਫਿਰ ਚਲਿਆ ਗਿਆ, ਕਹਿਣ ਲੱਗਿਆ ਜੀ ਮੋਟਾਪਾ ਤੇ ਘਟਿਆ ਕੋਈ ਨਹੀਂ, ਪ੍ਰਸ਼ਾਦੇ ਤੇ ਮੈਂ 7 ਕਰ ਦਿੱਤੇ। ਡਾਕਟਰ ਕਹਿੰਦਾ ਪ੍ਰਸ਼ਾਦੇ ਕਿੰਨੇ? ਕਹਿਣ ਲੱਗਿਆ ਘਟਾ ਲਏ ਜੀ, 7 ਕਰ ਲਏ। ਕਹਿਣ ਲੱਗਿਆ ਫਿਰ ਇੱਕ ਕੰਮ ਕਰ, ਹੁਣ 5 ਕਰ ਦੇ, 2 ਕੁ ਹੋਰ ਘਟਾ ਦੇ, ਤੋਰਾ ਫੇਰਾ ਵਧਾ, ਕਸਰਤ ਕਰ।
ਸਿਹਤ ਤੇਰੀ ਤੰਦਰੁਸਤ ਰਹੇਗੀ, ਹੌਲੀ ਹੌਲੀ ਠੀਕ ਹੋ ਜਾਏਗਾ। ਕਹਿਣ ਲੱਗੇ ਮਹੀਨਾ 2 ਮਹੀਨਾ ਵਕਤ ਫਿਰ ਨਿਕਲਿਆ ਤੇ ਡਾਕਟਰ ਕੋਲ ਗਿਆ ਤੇ ਜਾ ਕੇ ਕਹਿਣ ਲੱਗਿਆ ਵੀ ਡਾਕਟਰ ਸਾਹਿਬ, ਸਰੀਰ ਦਾ ਭਾਰ ਦਿਨੋਂ ਦਿਨ ਵਧੀ ਜਾ ਰਿਹਾ, ਘਟ ਨਹੀਂ ਰਿਹਾ, ਤੇ ਦੱਸੋ ਕਿਵੇਂ ਤੰਦਰੁਸਤ ਹੋਵਾਂ? ਉਹਨੇ ਕਿਹਾ ਵੀ ਹੁਣ ਪ੍ਰਸ਼ਾਦੇ ਕਿੰਨੇ ਛਕਦਾ? ਕਹਿਣ ਲੱਗਿਆ ਜੀ ਹੁਣ 5 ਤੁਸੀਂ ਕਿਹਾ ਸੀ, ਹੁਣ ਡਾਕਟਰ ਕਹਿੰਦੇ ਇੱਕ ਕੰਮ ਕਰ, ਇਹਨੂੰ 3 ਤੇ ਲੈ ਆ, ਹੋਰ ਘਟਾ ਲੈ। ਤੇ ਅੱਗੋਂ ਉਹ ਬੰਦੇ ਨੇ ਕਿਹਾ ਜੀ ਵੀ ਇਹ ਕੰਮ ਨਹੀਂ ਹੋ ਸਕਦਾ। ਕਿਉਂ? ਕਹਿਣ ਲੱਗਿਆ ਜਿੰਨੇ ਆਟੇ ਦੇ ਮੈਂ 10 ਪ੍ਰਸ਼ਾਦੇ ਬਣਾਉਂਦਾ ਸੀ ਨਾ, ਤੁਸੀਂ ਕਿਹਾ ਮੈਂ ਆਟਾ ਉਨਾ ਹੀ ਰੱਖਿਆ, ਉਹਦੇ 7 ਬਣਾਉਣੇ ਸ਼ੁਰੂ ਕਰ ਲਏ, ਉਹਦੇ 5 ਬਣਾਉਣੇ ਸ਼ੁਰੂ ਕਰ ਲਏ, ਹੁਣ ਆਟਾ 10 ਰੋਟੀਆਂ ਦਾ ਤੇ ਉਹਦੇ 3 ਨਹੀਂ ਬਣਨੇ, ਇਹ ਕੰਮ ਮੁਸ਼ਕਲ ਹੈ। ਭਾਵ ਜਿਹੜੀ ਗੱਲ ਉੱਥੇ ਹੀ ਖਲੋਤੀ ਹੈ, ਆਟਾ ਨਹੀਂ ਘਟਾਇਆ, ਪ੍ਰਸ਼ਾਦਿਆਂ ਦਾ ਆਕਾਰ ਵਧਾ ਲਿਆ। ਮੇਰੇ ਕਹਿਣ ਤੋਂ ਭਾਵ ਇਹ ਹੈ ਵੀ ਬਹੁਤ ਵਾਰੀ ਗੁਰੂ ਤੋਂ ਟੁੱਟ ਕੇ ਮਨੁੱਖ ਨੂੰ ਭੁਗਤਣ ਦਾ ਵੀ ਨਹੀਂ ਪਤਾ। ਬਾਣੀ ਇਹ ਗੱਲ ਸਮਝਾਉਂਦੀ ਹੈ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ ਮਨ ਮੈਂ ਚੱਲੈ ਵਿਕਾਰ। ਮੈਂ ਕਈ ਵਾਰੀ ਇੱਕ ਬੇਨਤੀ ਆਖਦਾ, ਤੁਸੀਂ ਗੁਰਬਾਣੀ ਕਦੀ ਸ਼ਰਧਾ ਭਾਵਨਾ ਨਾਲ ਪੜ੍ਹੋ ਵਿਚਾਰੋ ਨਾ, ਗੁਰਬਾਣੀ ਇੱਕ ਇੱਕ ਗੱਲ ਦੱਸਦੀ ਹੈ ਵੀ ਤੂੰ ਦੇਖਣਾ ਕੀ ਹੈ, ਤੂੰ ਬੋਲਣਾ ਕੀ ਹੈ, ਤੂੰ ਤੁਰਨਾ ਕਿੱਧਰ ਨੂੰ ਹੈ, ਤੂੰ ਹੱਥਾਂ ਨਾਲ ਕੀ ਕਰਨਾ ਹੈ। ਹਰ ਗੱਲ ਸਾਨੂੰ ਗੁਰਬਾਣੀ ਸਮਝਾਉਂਦੀ ਹੈ। ਤੂੰ ਖਾਣਾ ਕੀ ਹੈ, ਤੂੰ ਪਹਿਨਣਾ ਕੀ ਹੈ, ਇੱਕ ਇੱਕ ਗੱਲ। ਤੇਰੇ ਕੋਲ 24 ਘੰਟੇ ਨੇ ਜਾਂ ਜਿੰਨੀ ਤੇਰੀ ਆਰਬਲ ਹੈ, ਇਹਦੇ ਵਿੱਚ ਤੂੰ ਕਰਨਾ ਕੀ ਹੈ, ਹਰ ਗੱਲ ਸਤਿਗੁਰੂ ਸਾਨੂੰ ਸਮਝਾਉਂਦੇ ਨੇ। ਪਰ ਮੁਸ਼ਕਲ ਇਹ ਹੈ ਵੀ ਸਿੱਖ ਗੁਰੂ ਕੋਲ ਬਹਿੰਦੇ ਹੀ ਨਹੀਂ, ਬਹੁਤ ਘੱਟ ਬਹਿੰਦਾ, ਜਾਂ ਕੋਈ ਭਾਗਾਂ ਵਾਲਾ ਬਿਰਲਾ ਬਹਿੰਦਾ। ਨਹੀਂ ਤੇ ਤੁਸੀਂ ਗੁਰਦੁਆਰਿਆਂ ਵਿੱਚ ਵੀ ਵੇਖੋ, ਧਾਰਮਿਕ ਸਥਾਨਾਂ ਤੇ ਵੇਖੋ, ਬੰਦਾ ਆਉਂਦਾ, ਮੱਥਾ ਟੇਕਦਾ, ਪਰਕਰਮਾ ਕੀਤੀ, ਪ੍ਰਸ਼ਾਦ ਲਿਆ ਘਰ ਨੂੰ। ਇੱਦਾਂ ਸੋਚਦੇ ਨੇ ਵੀ ਹੁਣ ਧਰਮ ਕਮਾ ਲਿਆ, ਬਸ ਹੁਣ ਗੱਲ ਬਣ ਗਈ ਹੈ। ਨਹੀਂ ਭਾਈ, ਗੱਲ ਇਸ ਤਰ੍ਹਾਂ ਨਹੀਂ ਬਣਦੀ। ਕੋਈ ਬੱਚਾ ਸਕੂਲ ਜਾਏ ਤੇ ਉੱਥੇ ਜਾ ਕੇ ਟੀਚਰਾਂ ਨੂੰ ਬੁਲਾ ਕੇ ਸਤਿ ਸ੍ਰੀ ਅਕਾਲ ਤੇ ਵਾਪਸ ਪਰਤ, ਇਹਨੂੰ ਵਿੱਦਿਆ ਨਹੀਂ ਆਉਂਦੀ। ਉਹਨੂੰ ਕਲਾਸ ਵਿੱਚ ਬਹਿਣਾ ਪੈਣਾ, ਪੜ੍ਹਨਾ ਪਏਗਾ, ਪਰਤ ਕੇ ਕਦੀ ਜਾ ਕੇ ਸਮੇਂ ਨਾਲ ਉਹਦੇ ਜੀਵਨ ਦੀ ਬਾਤ ਬਣੇਗੀ। ਧਰਮ ਦੀ ਦੁਨੀਆ ਵਿੱਚ ਵੀ ਇਸੇ ਤਰ੍ਹਾਂ ਗੁਰੂ ਕੋਲ ਆਉਣਾ ਪਏਗਾ, ਗੁਰੂ ਕੋਲ ਬਹਿਣਾ ਪਏਗਾ। ਗੁਰੂ ਦੀ ਬਾਣੀ ਕਹਿ ਕੀ ਰਹੀ ਹੈ? ਆ ਜਿਹੜੇ ਪਖੰਡੀ ਸਾਧ ਨੇ ਨਾ, ਇਹ ਤਾਂ ਹੀ ਤੇ ਲੁਕਾਈ ਨੂੰ ਭਰਮਾਉਂਦੇ ਨੇ ਵੀ ਤੁਹਾਨੂੰ ਲੋੜ ਕੋਈ ਨਹੀਂ, ਬਸ ਅਸੀਂ ਤੁਹਾਡੇ ਲਈ ਪਾਠ ਕਰ ਦਿਆਂਗੇ, ਅਸੀਂ ਤੁਹਾਡੇ ਲਈ ਅਰਦਾਸ ਕਰ। ਇਹ ਲਾਰੇ ਨੇ ਕੇਵਲ, ਬੰਨਾ ਬੁੰਨਾ ਇਹਨਾਂ ਨਾਲ ਕੁਛ ਨਹੀਂ।
ਆਪਣਾ ਆਪ ਸਵਾਰਨ ਵਾਸਤੇ ਆਪਣੇ ਆਪ ਨੂੰ ਹੀ ਗੁਰੂ ਦੇ ਰਾਹ ਤੋਰਨਾ ਪੈਣਾ, ਦੂਜਾ ਰਾਹ ਨਹੀਂ ਹੈ ਕੋਈ। ਠੀਕ ਹੈ, ਉਹਨਾਂ ਦਿਲਾਸਾ ਦੇ ਦਿੱਤਾ, ਲਾਰਾ ਲਾ ਦਿੱਤਾ। ਸਾਨੂੰ ਲੱਗਦਾ ਵੀ ਮੈਂ ਬੰਦੇ ਇਹੋ ਜਿਹੇ ਸੁਣੇ ਨੇ, ਕਹਿਣ ਲੱਗੇ ਸਾਨੂੰ ਤੇ ਧਰਮ ਕਮਾਉਣ ਦੀ ਕੀ ਲੋੜ ਹੈ, ਅਸੀਂ ਫਲਾਨੇ ਬਾਬੇ ਨਾਲ ਸਾਡੀ ਸਾਂਝ ਹੈ, ਬਸ ਬਾਬਾ ਜੀ ਨੇ ਸਾਰਾ ਕੁਝ ਕਰ ਦੇਣਾ। ਇਹ ਭੁਲੇਖਾ ਹੈ ਪਿਆਰਿਓ। ਇੱਕ ਮਾਂ ਕਹੇ ਵੀ ਪੁੱਤ ਤੂੰ ਪ੍ਰਸ਼ਾਦਾ ਛਕ ਲਿਆ, ਬਸ ਮੈਂ ਰੱਜ ਗਈ ਹਾਂ। ਉਹ ਕਹਿ ਸਕਦੀ ਹੈ ਪਰ ਉਹਨੂੰ ਰੱਜ ਨਹੀਂ ਆਏਗਾ। ਉਹ ਮਾਂ ਦੀ ਮਮਤਾ ਜ਼ਰੂਰ ਕਹਿੰਦੀ ਹੈ ਵੀ ਪੁੱਤ ਤੂੰ ਪ੍ਰਸ਼ਾਦਾ ਛਕ ਲਿਆ, ਬਸ ਮੈਂ ਤ੍ਰਿਪਤ ਹੋ ਗਈ ਹਾਂ। ਮਾਂ ਵੀ ਤ੍ਰਿਪਤ ਉਦੋਂ ਹੋਵੇਗੀ ਜਦੋਂ ਉਹ ਭੋਜਨ ਪ੍ਰਸ਼ਾਦ ਛਕੇਗੀ। ਪਰ ਸੰਸਾਰ ਇੱਕ ਦੂਜੇ ਨੂੰ ਲਾਰੇ ਲਾ ਰਿਹਾ, ਕਰ ਕੀ ਰਿਹਾ। ਤਾਂ ਗੁਰੂ ਅਰਜਨ ਸਾਹਿਬ ਕਹਿੰਦੇ ਭਾਈ ਨਹੀਂ, ਤੁਸੀਂ ਅਰਦਾਸ ਕਰੋ ਗੁਰੂ ਅੱਗੇ। ਗੁਰੂ ਹੈ ਨਾ ਜਿਹੜਾ, ਉਹਦੇ ਦਰ ਮਾਨ ਮੰਗੋ, ਤਾਨ ਮੰਗੋ, ਧਨ ਲਖਮੀ ਸੁਤ ਦੇਹ, ਮੁਕਤ ਜੁਗਤ ਭੁਗਤ ਪੂਰਨ ਪਰਮਾਨੰਦ ਪਰਮ ਨਿਧਾਨ। ਉਹਦੇ ਘਰ ਵਿੱਚ ਮਾਨ ਵੀ ਪਿਆ, ਤਾਨ ਵੀ ਪਿਆ, ਧਨ ਪਦਾਰਥ ਦੀ ਦਾਤ ਵੀ ਦਏਗਾ, ਪੁੱਤਰ ਧੀਆਂ ਦੇਹ ਦੀ ਅਰੋਗਤਾ ਵੀ ਗੁਰੂ ਬਖਸ਼ੇਗਾ, ਤੇ ਅੱਗੇ ਕਿਹਾ ਤੁਹਾਨੂੰ ਜਿਉਣ ਦੀ ਜੁਗਤ ਵੀ ਦੱਸੇਗਾ, ਤੁਹਾਨੂੰ ਸੰਸਾਰ ਵਿੱਚ ਵਿਕਾਰਾਂ ਤੋਂ ਮੁਕਤ ਵੀ ਕਰੇਗਾ। ਤੁਸੀਂ ਕੀ ਭੁੰਚਣਾ ਹੈ, ਭੋਜਨ ਪਦਾਰਥ ਕੀ ਛਕਣਾ, ਕੀ ਨਹੀਂ ਛਕਣਾ, ਗੁਰੂ ਇਹ ਵੀ ਸਮਝਾਏਗਾ। ਪਰਮਾਨੰਦ ਪਰਮ ਨਿਧਾਨ। ਅੱਗੇ ਕਿਹਾ ਭੈ ਭਾਏ ਭਗਤ ਨਿਹਾਲ ਨਾਨਕ ਸਦਾ ਸਦਾ ਕੁਰਬਾਨ। ਕਹਿਣ ਲੱਗੇ ਤੂੰ ਗੁਰੂ ਦੇ ਭੈ ਵਿੱਚ ਤੁਰਿਆ ਕਰ, ਗੁਰੂ ਦੇ ਹੁਕਮ ਵਿੱਚ ਤੁਰਿਆ ਕਰ, ਗੁਰੂ ਤੈਨੂੰ ਨਿਹਾਲ ਕਰ ਦੇਗਾ। ਮੈਂ ਬੇਨਤੀ ਤਾਂ ਕਹਿ ਰਿਹਾ, ਸਿੱਖ ਜਦੋਂ ਅਰਦਾਸ ਕਰਦਾ ਹੈ ਤੇ ਅਰਦਾਸ ਦੇ ਇਹਨਾਂ ਬੋਲਾਂ ਵਿੱਚ ਕਿ ਹੇ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਨ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ, ਪਾਵਨ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ ਜੀ। ਇੱਥੇ ਨਿੱਜੀ ਜਾਂ ਸੰਗਤੀ ਅਰਦਾਸ ਕਰਕੇ ਇੱਕ ਸ਼ਬਦ ਵਰਤਦਾ ਹੈ ਕਿ ਸਰਬੱਤ ਦੇ ਕਾਰਜ ਰਾਸ ਕਰੋ, ਸਭਨਾਂ ਦਾ ਭਲਾ ਕਰੋ। ਸਭਨਾਂ ਦਾ ਭਲਾ ਗੁਰੂ ਨੇ ਕਰਨਾ ਹੈ, ਪਰਮਾਤਮਾ ਨੇ ਕਰਨਾ ਹੈ। ਸਿੱਖ ਇਹ ਅਰਦਾਸ ਕਰਦਾ ਹੈ ਕਿ ਪ੍ਰਭ ਪਾਸ ਜਨ ਕੀ ਅਰਦਾਸ, ਤੂੰ ਸੱਚਾ ਸਾਈਂ, ਤੂੰ ਰਖਵਾਲਾ ਸਦਾ ਸਦਾ, ਹਉ ਤੁਧ ਧਿਆਈ। ਐ ਪ੍ਰਮਾਤਮਾ, ਤੂੰ ਸਭਨਾਂ ਜੀਆਂ ਦਾ ਰਖਵਾਲਾ ਹੈ, ਸਭਨਾਂ ਦੇ ਕਾਰਜ ਰਾਸ ਕਰਨ ਵਾਲਾ ਹੈ, ਔਰ ਮੈਂ ਆਪਣੀ ਸੁਰਤ ਨਾਲ ਐ ਪ੍ਰਮਾਤਮਾ ਤੈਨੂੰ ਧਿਆਉਣਾ ਹੈ, ਤੇਰੇ ਚਰਨਾਂ ਵਿੱਚ ਜੁੜਨਾ ਹੈ। ਗੁਰੂ ਕਿਰਪਾ ਕਰੇ, ਆਪਾਂ ਵੀ ਅਰਦਾਸ ਕਰੀਏ ਮਹਾਰਾਜ, ਕਿ ਜਿੱਥੇ ਸਰਬੱਤ ਦੇ ਕਾਰਜ ਰਾਸ ਕਰਨੇ ਹੈ, ਉੱਥੇ ਸਾਡਾ ਵੀ ਭਲਾ ਹੋਵੇ, ਅਸੀਂ ਬਾਣੀ ਨਾਮ ਨਾਲ ਜੁੜ ਸਕੀਏ, ਅੰਮ੍ਰਿਤ ਬਾਣੀ ਪੜ੍ਹੀਏ, ਵਿਚਾਰੀਏ, ਇਤਿਹਾਸ ਨਾਲ ਜੁੜੀਏ, ਫਿਰ ਜਿਹੜਾ ਜੀਵਨ ਹੈ ਉਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ, ਸਫਲ ਹੁੰਦਾ ਹੈ। ਕੱਲ੍ਹ ਰੋਜ਼ ਆਪਾਂ ਵਿਚਾਰਾਂਗੇ ਜਿਹੜੇ ਅਖੀਰਲੇ, ਬਸ ਇਹ ਥੋੜ੍ਹੀ 2-4 ਦਿਨਾਂ ਦੀ ਅਰਦਾਸ ਬੇਨਤੀ ਹੈ ਜਿਹੜੀ ਬੜੇ ਲੰਮੇ ਸਮੇਂ ਤੋਂ ਆਪਾਂ ਵਿਚਾਰ ਰਹੇ ਹਾਂ। ਕੱਲ੍ਹ ਦੇ ਜਿਹੜੇ ਸ਼ਬਦ ਨੇ ਵੀ ਸਹੀ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਬਾਣੀ ਵਿੱਚ ਸਤਿਗੁਰੂ ਨੇ ਇਹਦਾ ਬੜਾ ਵਿਸਥਾਰ ਕੀਤਾ ਹੈ। ਇਹ ਆਪਾਂ ਕੱਲ੍ਹ ਰੋਜ਼ ਵਿਚਾਰਾਂਗੇ। ਅੱਜ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਭੁੱਲਾਂ ਦੀ ਖਿਮਾ ਬਖਸ਼ਣਾ ਜੀ। ਆਓ 2 ਮਿੰਟ ਸਾਰੇ ਨਾਮ ਦੀ ਹਾਜ਼ਰੀ ਭਰੋ, ਰਸਨਾ ਪਵਿੱਤਰ ਕਰੋ, ਫਿਰ ਅਰਦਾਸ ਬੇਨਤੀ ਸਤਿਗੁਰੂ ਦੇ ਚਰਨਾਂ ਵਿਖੇ ਹੋਏਗੀ।